ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਠੀਕ ਠਾਕ ਆ ਬਾਈ? ਅੱਜ ਆਪਾਂ ਗੱਲ ਕਰਦੇ ਹਾਂ ਡੇਅਰੀ ਫਾਰਮ ਦੇ ਵਿੱਚ jersey ਗਊਆਂ ਦਾ ਰੋਲ ਕੀ ਹੋ ਸਕਦਾ ਤੇ ਉਹਦੀ ਮਹੱਤਤਾ ਕਿੰਨੀ ਗਾ, ਕਿੰਨੀ ਕੁ ਇੰਪੋਰਟੈਂਸ ਆ ਉਸ ਚੀਜ਼ ਦੀ। ਦੇਖੋ, ਜਦੋਂ ਆਪਾਂ ਦੇਖੋ ਕੰਪੇਅਰ ਹਰ ਜਗ੍ਹਾ, ਹਰ ਗਊ, ਹਰ ਬਰੀਡ ਦੁਧਾਰੂ ਪਸ਼ੂਆਂ ਦੀ ਆਪੋ ਆਪਣੀ ਜਗ੍ਹਾ ਤੇ ਸਹੀ ਆ, ਕੁਦਰਤ ਨੇ ਜੋ ਬਣਾਇਆ ਸਭ ਸਹੀ ਆ। ਤੇ ਪਰ ਆਪਾਂ ਆਪਣੇ ਫਾਇਦੇ ਦੇ ਹਿਸਾਬ ਨਾਲ ਦੇਖ ਦੇਖਦੇ ਹਾਂ, ਉਸ ਚੀਜ਼ ਦਾ ਮੁਲਾਂਕਣ ਕਰਦੇ ਹਾਂ ਕਿ jersey ਕਿਉਂ। ਦੇਖੋ, ਸਭ ਤੋਂ ਪਹਿਲਾਂ ਤਾਂ jersey ਇਹ ਆ ਕਿ jersey ਗਊ ਦਾ ਰੇਟ ਹੈਗਾ ਜਿਹੜਾ ਹੋਰ ਗਊਆਂ ਦੇ ਮੁਕਾਬਲੇ ਘੱਟ ਹੁੰਦਾ, ਅਤੇ ਉਹ ਘੱਟ ਹੋਣ ਦੇ ਕਾਰਨ ਜਿੱਥੇ ਦੋ ਐਚ ਐਫ ਗਊਆਂ ਆਉਂਦੀਆਂ ਨੇ, ਉੱਥੇ ਇੱਕ jersey, ਇੱਕ ਐਚ ਐਫ ਗਊ ਆਉਂਦੀ ਆ, ਉੱਥੇ ਦੋ jersey ਗਊਆਂ ਆ ਜਾਂਦੀਆਂ ਨੇ। ਅਤੇ ਕਿਉਂਕਿ ਆਮ ਜ਼ਿਆਦਾ ਦੁੱਧ ਦੀ ਗੱਲ ਆਪਾਂ ਕਰਦੇ ਹੋਏ ਤਾਂ ਚਲੋ ਆਪਾਂ ਸੋਸ਼ਲ ਮੀਡੀਆ 'ਤੇ ਦੇਖਦੇ ਰਹਿੰਦੇ ਹਾਂ ਜਾਂ ਕੰਪੀਟੀਸ਼ਨ ਚੱਲਦਾ ਤਾਂ ਆਪਣਾ ਮਾਈਂਡ ਸੈੱਟ ਆ ਜਿਹੜਾ ਉਹ ਹੋਇਆ ਹੋਇਆ ਵੀ ਐਚ ਐਫ ਗਊ ਪੰਜਾਹ ਕਿੱਲੋ ਦੇ ਬਾਹਰ ਜਾਣੀ ਚਾਹੀਦੀ ਆ ਅਤੇ ਜਿਹੜੀ jersey ਹੈਗੀ ਆ ਉਹ ਤੀਹ ਕਿੱਲੋ ਪਲੱਸ ਦੀ ਹੋਣੀ ਚਾਹੀਦੀ ਆ। ਚਲੋ ਜਾਂਦੀਆਂ ਵੀ ਆ, ਪਰ ਉਹ ਰੇਅਰ ਆ, ਕਿਤੇ ਕਿ ਜ਼ਿਆਦਾ ਨਹੀਂ ਹੈ। ਆਪਾਂ ਪੰਜਾਹ ਕਿੱਲੋ ਵਾਲੀਆਂ ਇੱਕ ਫਾਰਮ ਦੇ ਵਿੱਚ ਐਚ ਐਫ ਗਊਆਂ ਆਪਾਂ ਨੂੰ ਬਹੁਤ ਘੱਟ ਮਿਲਣਗੀਆਂ, ਤੀਹ ਕਿੱਲੋ ਪਲੱਸ ਦੀਆਂ jersey ਗਊਆਂ ਬਹੁਤ ਘੱਟ ਮਿਲਣਗੀਆਂ। ਅਤੇ ਪਰ ਜਿਹੜੀ ਗੱਲ ਹੁਣ jersey ਦੀ ਗੱਲ ਕਰੀਏ, jersey ਆ ਆਪਾਂ ਨੂੰ ਵੀਹ ਪੱਚੀ ਕਿੱਲੋ ਵਾਲੀ jersey ਤੀਹ ਕਿੱਲੋ ਤੱਕ ਜਾਣੀ ਮਿਲ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ। ਔਰ ਜਿਹੜੀ ਕਿ ਜਿਹਦਾ ਰੇਂਜ, ਜਿਹਦਾ ਪ੍ਰਾਈਸ ਹੈਗਾ ਜਿਹੜਾ ਉਹ ਵੀ ਘੱਟ ਰਹਿੰਦਾ ਐਚ ਐਫ ਨਾਲੋਂ। ਅਤੇ ਰੱਖ ਰਖਾਅ ਦੇ ਵਿੱਚ jersey ਗਊ ਆ ਜਿਹੜੀ, ਉਸਦਾ ਬਾਡੀ ਸਟਰਕਚਰ ਆ ਜਿਹੜਾ ਉਹ ਇਸ ਢੰਗ ਦਾ ਹੈਗਾ ਕਿ ਉਹ ਥੋੜ੍ਹੇ ਥਾਂ ਦੇ ਵਿੱਚ ਵੀ ਸਰਵਾਈਵ ਕਰ ਜਾਂਦੀ ਆ। ਹੁਣ ਜਿਵੇਂ ਪਹਾੜੀ ਖੇਤਰ ਨੇ ਆਪਣੇ, ਪਹਾੜਾਂ ਦੇ ਵਿੱਚ ਵੀ ਚਾਹੇ ਠੰਡਾ ਮੌਸਮ ਆ, ਪਰ ਉੱਥੇ ਛੋਟੇ ਕੱਦ ਵਾਲੀਆਂ ਗਊਆਂ ਹੀ ਸਰਵਾਈਵ ਕਰਦੀਆਂ ਹੈ ਨਾ। ਆਮ ਵੀ ਪ੍ਰਚਲਿਤ ਆ ਸ਼ਬਦ ਵੀ ਪਹਾੜੀ jersey. ਉਹ ਛੋਟਾ ਏਰੀਆ, ਉਹ ਉੱਚਾ ਨੀਵਾਂ ਪਹਾੜਾਂ 'ਤੇ ਚੜ੍ਹਨਾ, ਛੋਟੀਆਂ ਛੋਟੀਆਂ ਰਸਤਾਂ 'ਤੇ ਤੁਰਨਾ, ਉੱਥੇ ਛੋਟੀ ਬਾਡੀ ਹੀ ਸਰਵਾਈਵ ਕਰਦੀ ਆ। ਸੋ ਪੰਜਾਬ ਦੇ ਵਿੱਚ ਗਰਮੀ ਬਹੁਤ ਆ, ਰਾਜਸਥਾਨ ਦੇ ਵਿੱਚ ਵੀ ਗਰਮੀ ਉਦੋਂ ਜ਼ਿਆਦਾ ਹੈਗੀ ਆ, ਉੱਥੇ ਵੀ ਕਈ ਗਊਆਂ ਦੇ ਫਾਰਮ ਨੇ ਜਿਹੜੇ jersey ਦੇ, ਉਹ ਵੀ ਫਾਰਮ ਕਾਮਯਾਬ ਨੇ। ਯਾਨੀ ਕਿ ਹਰ ਹਰ ਮੌਸਮ ਦੇ ਵਿੱਚ ਇਹ ਸਫੀਸ਼ੀਐਂਟ ਆ। ਜੇ ਆਪਾਂ ਖਾਣ ਪੀਣ ਦੀ ਗੱਲ ਕਰੀਏ ਤਾਂ ਖਾਣਾ ਪੀਣਾ ਵੀ ਇਸ ਦਾ ਐਚ ਐਫ ਗਊ ਨਾਲੋਂ ਘੱਟ ਆ, ਬਾਡੀ ਵੀ ਛੋਟੀ ਆ ਅਤੇ ਵੈਸੇ ਵੀ ਕੁਦਰਤੀ ਗੱਲ ਹੈਗੀ ਆ ਕਿ ਉਸ ਦੇ ਨਾਲੋਂ ਇਹ ਘੱਟ ਖਾਂਦੀ ਆ। ਅੱਗ ਜੇ ਦੁੱਧ ਦੀ ਗੁਣਵੱਤਾ ਦੀ ਗੱਲ ਕਰੀਏ ਤਾਂ ਇਸ ਦੇ ਦੁੱਧ ਦੇ ਵਿੱਚ ਤਕਰੀਬਨ ਵੀਹ ਕੁ ਪਰਸੈਂਟ ਕੈਲਸ਼ੀਅਮ ਅਤੇ ਅਠਾਰਾਂ ਕੁ ਪਰਸੈਂਟ ਪ੍ਰੋਟੀਨ ਜ਼ਿਆਦਾ ਅਤੇ।
As compare to other milk. ਅਤੇ ਅਤੇ ਇਹ ਇਹਦੀ ਜਿਹੜੀ ਜਦੋਂ ਇਹ ਖਾਂਦੀ ਆ ਤਾਂ ਖਾਣਾ ਪੀਣਾ ਤਾਂ ਇਹਦਾ ਘੱਟ ਹੁੰਦਾ ਹੀ ਆ, ਅਤੇ ਪਰ ਇਹਦੀ ਜਿਹੜੇ ਪਾਚਨ ਸ਼ਕਤੀ ਹੈਗੀ ਆ ਜਾਂ ਜੋ ਖਾਣਾ ਪੀਣਾ ਘੱਟ ਹੋਣ ਦੇ ਬਾਵਜੂਦ ਪਾਚਨ ਸ਼ਕਤੀ ਜ਼ਿਆਦਾ ਹੈਗੀ ਆ। ਦੂਸਰੇ ਪਸ਼ੂਆਂ ਨਾਲੋਂ ਤਕਰੀਬਨ ਤੇਰ੍ਹਾਂ ਪਰਸੈਂਟ ਇਹਦੀ ਪਾਚਨ ਸ਼ਕਤੀ ਆ ਜਿਹੜੀ ਉਹ ਜ਼ਿਆਦਾ ਹੈਗੀ ਆ, ਅਤੇ ਪੱਚੀ ਪਰਸੈਂਟ ਤੱਕ ਇਸ ਦਾ ਜਿਹੜਾ ਫੈਟ ਕੰਟੈਂਟ ਹੈਗਾ ਉਹ ਜ਼ਿਆਦਾ, ਕਿਉਂਕਿ ਸਾਢੇ ਤਿੰਨ ਚਾਰ ਤੱਕ ਘੁੰਮ ਜਾਂਦੀ ਹੈਗੀ ਆ ਆਪਣੇ ਐਚ ਐਫ ਦੀ ਫੈਟ। ਆਮ ਇਹ ਗੱਲ ਹੈਗੀ ਆ ਕਿ ਪੰਜ ਪੰਜ ਫੈਟ ਤਾਂ ਆਰਾਮ ਨਾਲ jersey ਗਊ ਦੀ ਆ ਜਾਂਦੀ, ਜਿਹੋ ਜਿਹਾ ਦੁੱਧ ਘੱਟ ਆ ਉਹੋ ਜਿਹਾ ਫੈਟ ਕੰਟੈਂਟ ਵੀ ਜ਼ਿਆਦਾ ਆ ਜਾਂਦਾ ਇਹਦਾ ਪੰਜ ਦਾ, ਹੈ ਨਾ। ਅਤੇ ਆਪਣੇ ਸਾਢੇ ਛੇ ਸੱਤ ਤੱਕ ਵੀ ਆਪਣੇ ਰਿਕਾਰਡ ਦੇ ਵਿੱਚ ਹੈਗੀ ਆ jersey, ਪਰ ਉਹ ਸਪੈਸ਼ਲ ਕੇਅਰ 'ਤੇ ਹੁੰਦੀ ਆ। ਆਮ ਪੰਜ ਸਾਢੇ ਪੰਜ ਫੈਟ ਇਹਦੀ ਚੱਲ ਜਾਂਦੀ ਆ। ਜੇਕਰ ਆਪਾਂ ਐਚ ਐਫ ਦੇ ਨਾਲ ਮਿਕਸ ਕਰਕੇ ਚਲਾਉਂਦੇ ਹਾਂ ਤਾਂ ਉਹੀ ਸਾਢੇ ਤਿੰਨ ਚਾਰ ਫੈਟ ਵਾਲੀ ਗੱਲ ਤਾਂ ਚਾਰ ਤੋਂ ਸਾਢੇ ਚਾਰ ਪੰਜ ਤੱਕ ਵੀ ਫੈਟ ਘੁੰਮ ਜਾਂਦੀ ਆ ਫਾਰਮ ਦੀ। ਅਤੇ ਚਲੋ ਜਿਹੋ ਜਿਹਾ ਰੱਖ ਰਖਾਵ ਦਾ, ਖਾਣ ਪੀਣ ਦਾ ਖਰਚਾ ਘੱਟ ਆ, ਉਹੋ ਜਿਹਾ ਦੂਜੇ ਪਾਸੇ ਤਾਂ ਫੈਟ ਰੇਟ ਵੀ ਜ਼ਿਆਦਾ ਨਾ। ਆਮ ਬੰਦੇ ਲਈ ਆਪਾਂ ਆਪਾਂ ਭਾਰਤ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਤਾਂ ਉੱਥੇ ਕੀ ਹੁੰਦਾ ਕਿ ਫੈਟ ਕਿੰਨੀ ਆ, ਦੁੱਧ 'ਤੇ ਮਲਾਈ ਕਰੀਮ ਕਿੰਨੀ ਕੁ ਆਉਂਦੀ ਆ। ਤਾਂ ਪੰਜ ਫੈਟ ਦਾ ਦੁੱਧ ਜੇ ਦੇਖਿਆ ਜਾਵੇ ਤਾਂ ਬਹੁਤ ਹੈਗਾ ਇੱਕ ਆਮ ਪਰਿਵਾਰ ਲਈ, ਕਿਉਂਕਿ ਅੱਜ ਕੱਲ੍ਹ ਹੱਥੀਂ ਮਿਹਨਤ ਤਾਂ ਬਹੁਤ ਘੱਟ ਗਈ, ਹੈ ਨਾ, ਸਾਰਾ ਕੁਛ ਦਿਮਾਗ ਦੇ ਜ਼ੋਰ ਨਾਲੇ ਚੱਲਦਾ। ਸੋ ਪੰਜ ਕੁ ਫੈਟ ਦਾ ਦੁੱਧ ਤਾਂ ਬਹੁਤ ਹੋ ਜਾਂਦਾ। ਹਾਲਾਂਕਿ ਸਾਢੇ ਤਿੰਨ ਚਾਰ ਫੈਟ, ਕਈ ਤਾਂ ਢਾਈ ਤਿੰਨ ਦੇ ਫੈਟ ਵਿੱਚ ਹੀ ਐਚ ਐਫ ਗਊਆਂ ਰਹਿ ਜਾਂਦੀਆਂ ਨੇ। ਅਤੇ ਸੋ ਇਸ ਕਰਕੇ ਜੇ ਉੱਧਰਲੀ ਗੱਲ, ਅੱਛਾ ਉਸ ਤੋਂ ਬਾਅਦ ਵਾਲੀ ਗੱਲ ਰਿਪੀਟ ਹੋਣ ਵਾਲੀ ਸਮੱਸਿਆ। ਦੇਖੋ ਪਸ਼ੂ ਪਸ਼ੂ ਛੋਟੀ ਗਊ ਹੈਗੀ ਆ ਇਹ ਅਤੇ ਰੱਖ ਰਖਾਅ ਦੀ ਕੋਈ ਸਮੱਸਿਆ ਨਹੀਂ। ਹੁਣ ਜਦੋਂ ਪਸ਼ੂ ਵੱਡੀਆਂ ਗਊਆਂ ਨੇ ਹੈਗੀਆਂ ਨੇ ਤਾਂ ਉਹ ਰਿਪੀਟ ਕਰ ਜਾਂਦੀਆਂ ਨੇ। ਰਿਪੀਟ ਕਰਨ ਦਾ ਕਾਰਨ ਕਿ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਹੈਗੀ ਆ, ਦੁੱਧ ਹੈਗਾ, ਬਹੁਤ ਜ਼ਿਆਦਾ ਤੱਤਾਂ ਦੀ ਘਾਟ ਪੈ ਜਾਂਦੀ ਆ ਅਤੇ ਉਹ ਰਿਪੀਟ ਕਰਨ ਲੱਗ। ਇਹਦੀ ਇੱਕ ਦੁੱਧ ਜਿਹੋ ਜਿਹਾ ਦੁੱਧ ਘੱਟ ਆ ਉਹੋ ਜਿਹਾ ਫੈਟ ਰੇਸ਼ੋ ਜ਼ਿਆਦਾ ਆ ਜਾਂਦੀ ਆ, ਅਤੇ ਫਿਰ ਰਿਪੀ ਇਹ ਗਊਆਂ ਰਿਪੀਟ ਹੋਣ ਕਰਨ ਦੇ ਹੋਣ ਦੇ ਕਾਰਨ ਇਹਨਾਂ ਗਊਆਂ ਦੇ ਵਿੱਚ ਚਾਂਸ ਬਹੁਤ ਜ਼ਿਆਦਾ ਘੱਟ ਹੁੰਦੇ ਆ ਕਿ ਅਤੇ ਤਕਰੀਬਨ ਇਹਨਾਂ ਦਾ ਜਿਹੜਾ ਬੱਚਾ ਹੁੰਦਾ ਜਨਮ ਵੇਲੇ ਵੀਹ ਪੱਚੀ ਕਿਲੋ ਦਾ ਹੀ ਹੁੰਦਾ, ਕੋਈ ਬਹੁਤਾ ਨਹੀਂ ਹੈਗਾ। ਆਰਾਮ ਨਾਲ ਪਸ਼ੂ ਜਨਮ ਦੇ ਸਕਦਾ, ਕੋਈ ਪ੍ਰੋਬਲਮ ਨਹੀਂ ਆਉਂਦੀ ਜੇਕਰ ਪੁੱਠਾ ਸਿੱਧਾ ਨਾ ਹੋਵੇ ਬੱਚਾ। ਸੋ ਕਹਿਣ ਦੀ ਗੱਲ ਆਮ ਘਰਾਂ ਦੇ ਵਿੱਚ ਫਾਰਮ ਦੀ ਗੱਲ ਤੋਂ ਵੀ ਕਰਕੇ ਆਪਾਂ ਜੇ ਆਮ ਘਰਾਂ ਦੇ ਵਿੱਚ ਵੀ ਗੱਲ ਕਰੀਏ ਤਾਂ ਜਿਹੜਾ ਤਾਂ ਦੁੱਧ ਵਿਕਣ ਦੇ ਵਿੱਚ ਵੀ ਕੋਈ ਸਮੱਸਿਆ ਨਹੀਂ ਆਉਂਦੀ, ਡੈਅਰੀ 'ਤੇ ਵੀ ਲਾ ਲਓ ਚਾਹੇ ਆਮ, ਕਿਉਂਕਿ ਜੇ ਆਮ ਵਾਹਣ ਵਾਲਾ ਲੈ ਜਾਂਦਾ ਉਹ ਵੀ ਕਰੀਮ ਭਾਲਦਾ, ਉੱਤੇ ਮਲਾਈ ਆਉਂਦੀ ਆ ਕਿ ਨਹੀਂ। ਜੇ ਫੈਟ ਵਾਲਾ ਹੈਗਾ ਤਾਂ ਵੀ ਉਹ ਦੇਖੋ ਡੈਅਰੀ ਦੇ ਉੱਤੇ ਤਾਂ ਫੈਟ ਨਾਲੇ ਦੁੱਧ ਵਿਕੂਗਾ। ਫਾਰਮਾਂ ਦੇ ਦੁੱਧ ਤਾਂ ਕੰਪਨੀ ਚੱਕ ਜਾਂਦੀ ਆ, ਪਰ ਦੋ ਚਾਰ ਪੰਜ ਸੱਤ ਜਿਹੜੀਆਂ ਗਊਆਂ ਰੱਖਦੇ ਆਮ ਘਰਾਂ 'ਚ ਵਾਹਨਾਂ ਜਾਂ ਡੈਅਰੀ ਵਾਸਤੇ, ਆਪਾਂ ਨੇ ਉਹਨਾਂ ਬਾਰੇ ਵੀ ਗੱਲ ਕਰਨੀ, ਉਹਨਾਂ ਬਾਰੇ ਵੀ ਸੋਚਣਾ। ਸੋ ਇਸ ਢੰਗ ਨਾਲ ਰੇਟ ਵਾਲੀ ਗੱਲ ਤੇ ਆ ਜਾਓ, ਚਾਹੇ ਦੁੱਧ ਦੁੱਧ ਦੇ ਰੇਟ ਕਰ ਲਈ ਗੱਲ ਕਰ ਲਓ, ਚਾਹੇ ਪਸ਼ੂ ਦੇ ਰੇਟ ਦੀ ਗੱਲ ਕਰ ਲਓ, ਅਤੇ ਰੱਖ ਰਖਾਵ ਦੇ ਖਰਚਿਆਂ ਵਾਲੀ ਗੱਲ ਕਰ, ਗਰਮੀ ਸਰਦੀ ਮੌਸਮ ਦੀ ਗੱਲ ਕਰ ਲਈਏ, ਰਿਪੀਟਰ ਹੋਣ ਦੀ ਸਮੱਸਿਆ ਵਾਲੀ ਗੱਲ ਕਰ ਲਈਏ, ਇਹਦੀ ਪਾਚਨ ਸ਼ਕਤੀ ਦੀ ਗੱਲ ਕਰ ਲਈਏ, ਹੈ ਨਾ, ਇਹ ਸਾਰੀਆਂ ਹੀ ਗੱਲਾਂ ਹੈਗੀਆਂ ਨੇ ਜਿਹੜੀਆਂ ਇਹ ਇਹਦੇ 'ਤੇ ਪੋਜ਼ੀਟਿਵਿਟੀ ਜ਼ਿਆਦਾ ਹੈਗੀ ਆ। ਮੈਂ ਨਹੀਂ ਕਹਿੰਦਾ ਕਿ ਐਚ ਐਫ ਗਊ ਮਾੜੀ ਆ ਜਾਂ ਹੋਰ ਕੋਈ ਬਰੀਡਸ ਮਾੜੀਆਂ ਨੇ, ਉਹ ਆਪਾਂ ਆਪਣੀ ਜਗ੍ਹਾ 'ਤੇ ਚੰਗੀਆਂ ਨੇ, ਪਰ ਜੇਕਰ ਐਚ ਐਫ ਗਊ ਜੇ ਫਾਰਮ ਦੀ ਗੱਲ ਕਰੀਏ, ਜੇ ਐਚ ਐਫ ਗਊਆਂ ਨੇ ਤਾਂ ਉਹਨਾਂ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਦੇ ਵਿੱਚ ਚਲੋ ਜਿੰਨੀ ਕੁ ਇਹਨਾਂ ਦੀ ਹੈਗੀ ਉਹ ਤਾਂ ਸਹਿਯੋਗ ਮਿਲਣਾ ਹੀ ਆ, ਪਰ ਫਾਰਮ ਦੀ ਐਵਰੇਜ ਫੈਟ ਆ ਜੋ ਉਹ ਉਹਦੇ ਹਿਸਾਬ 'ਤੇ ਗੱਲ ਕਰੀਏ ਤਾਂ ਉਸ ਚੀਜ਼ ਨੂੰ ਵਧਾ ਸਕਦੀਆਂ ਨੇ। ਤਕਰੀਬਨ ਪੰਦਰਾਂ ਵੀਹ ਗਊਆਂ ਪਿੱਛੇ ਜੇ ਪੰਜ ਚਾਰ ਗਊਆਂ jersey ਨਾਲ ਹੋ ਜਾਣ, ਹੈ ਨਾ, ਤਾਂ ਉਹ ਕਿਤੇ ਨਾ ਕਿਤੇ ਫੈਟ ਦੇ ਵਿੱਚ ਫਰਕ ਜ਼ਰੂਰ ਪੈਂਦਾ। ਬਾਕੀ ਸਾਰੇ ਭਰਾ ਸਿਆਣੇ ਆ, ਕਿਸੇ ਨੂੰ ਚੰਗਾ ਲੱਗਿਆ ਭਾਈ ਤਾਂ ਕਮੈਂਟ ਕਰ ਦਿਓ, ਨਹੀਂ ਚਲੋ ਜਿਵੇਂ ਚੱਲ ਰਿਹਾ ਉਹ ਤਾਂ ਚੱਲੀ ਜਾਊਗਾ। ਜਿੰਨੀ ਕੁ ਸਮਝ ਸੀ ਉਹਦੇ ਹਿਸਾਬ ਨਾਲ ਗੱਲ ਕੀਤੀ ਬਾਈ। ਧੰਨਵਾਦ ਆ ਵੀਡੀਓ ਦੇਖਣ ਲਈ।